ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਰੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ। ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਤਿੰਨ ਸੂਈਆਂ ਸਵਾਈਆਂ ਤੁਹਾਨੂੰ ਗਾਵਾਂ ਦਿਖਾਵਾਂਗੇ ਚੰਗੇ ਰਿਕਾਰਡ ਵਾਲੀਆਂ, ਜਿਨ੍ਹਾਂ ਕੋਲ ਚੰਗਾ ਦੁੱਧ ਤਿਆਰ, ਇੱਕ ਕੋਲ ਤੇ 30 ਲੀਟਰ ਦੁੱਧ ਤਿਆਰ ਦੱਸਦੇ ਆ ਮੌਕੇ ਤੇ। ਤੇ ਬਾਕੀ ਇੱਥੇ ਆਓ, ਆਪਣੀ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਸਭ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੋ?
ਅਸੀਂ ਤੇ ਠੀਕ ਠਾਕ ਹਾਂ। ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਆਪਣਾ ਮੰਨਾ ਤੋਂ।
ਹਾਂਜੀ।
ਪਿੰਡ ਧੂਰੀਆਂ,
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਹਾਂਜੀ, ਨੰਬਰ ਹੈਗਾ 9781946095।
ਠੀਕ ਆ।
ਹਾਂਜੀ।
ਤੇ ਨਿਕਲ ਗਿਆ ਸਮਾਂ ਫਿਰ ਜਿਹੜਾ ਆਇਆ ਸੀ?
ਸਮਾਂ ਜਿਹੜੀ ਆਈ ਔਖੀ ਘੜੀ ਲੰਘ ਗਈ, ਹੁਣ ਤੁਹਾਨੂੰ ਪਤਾ ਹੀ ਹੈ।
ਠੀਕ ਆ।
ਹਾਂਜੀ, ਨੁਕਸਾਨ ਤੇ ਚਲੋ ਹੋਇਆ ਤਾਂ ਬੇਹੱਦ ਹੀ ਦੁਨੀਆ ਦਾ ਹੋ ਗਿਆ।
ਹਾਂਜੀ ਹਾਂਜੀ।
ਹਾਂਜੀ।
ਇਹ ਆ ਵੀ ਸਭ ਤੋਂ ਜ਼ਿਆਦਾ ਮੇਨ ਜਿਹੜਾ ਏਰੀਆ, ਜ਼ਿਆਦਾ ਜਿਹੜਾ ਨੁਕਸਾਨ ਇੱਧਰਲੇ ਪਾਸੇ ਹੀ ਹੋਇਆ।
ਇੱਧਰ ਨੂੰ ਹੋਇਆ, ਗੱਗੋਮਾਹਲ ਤੋਂ ਲੈ ਕੇ ਐਨਵਰ ਰਮਦਾਸ ਨੂੰ।
ਹੁਣ ਗੱਗੋਮਾਹਲ ਤੇ ਥੋਬੇ ਦਾ ਜ਼ਿਆਦਾ ਨਾਂ ਚੱਲਿਆ ਸੀ ਵੀ ਜਿਹੜਾ ਵਾ ਬੜਾ ਉੱਥੇ ਆ।
ਉਦਾਂ ਆ ਸਾਡਾ ਪਿੰਡ ਧੂਰੀਆਂ ਆ।
ਹਾਂਜੀ।
ਅਜਨਾਲੇ ਤਹਿਸੀਲ 'ਚ ਪਹਿਲੇ ਨੰਬਰ ਤੇ ਆ ਗਿਆ ਪਾਣੀ 'ਚ।
ਅੱਛਾ।
ਸਾਰਿਆਂ ਨਾਲੋਂ ਨੀਵਾਂ ਪਿੰਡ ਸੀ।
ਸਭ ਤੋਂ ਜ਼ਿਆਦਾ ਨੀਵਾਂ, ਸਭ ਤੋਂ ਨੁਕਸਾਨ।
15 ਦਿਨ ਪਾਣੀ ਰਿਹਾ।
ਠੀਕ ਹੈ।
ਸੜਕ ਦੇ ਉੱਤੋਂ ਦੀ।
ਤੁਹਾਡੇ ਇਹ ਆ ਵੀ ਇੱਕ ਪਾਸੇ ਗੱਗੋਮਾਹਲ ਆ ਤੇ ਇੱਕ ਪਾਸੇ ਥੋਬਾ ਆ।
ਸਾਡੇ ਆ ਜਿਹੜੀ ਮੇਨ ਸੜਕ ਬਣ ਗਈ ਆ ਵੀਰ ਜੀ।
ਹਾਂਜੀ।
ਇਹਦੇ ਕਰਕੇ ਪਾਣੀ ਕਿਸੇ ਪਾਸੇ ਨਿਕਲਿਆ ਨਹੀਂ।
ਨਿਕਲਿਆ ਨਹੀਂ ਆ।
ਪਾਣੀ ਜਿਹਾ ਮਾਸਾ ਮਾਸਾ ਪੁਲੀਆਂ ਥਾਣੀ।
ਸੜਕ ਹੋ ਗਈ ਉੱਚੀ।
ਇੱਕਦਮ ਆ ਤੇ ਲੱਥਾ ਇੰਚਾਂ ਨਾਲ।
ਲੱਥਿਆ ਇੰਚਾਂ ਨਾਲ, ਹਨਾ?
ਲੱਥਾ ਇੰਚਾਂ ਨਾਲ।
ਤੇ ਨੁਕਸਾਨ ਇੱਧਰਲੇ ਪਾਸੇ ਜ਼ਿਆਦਾ।
ਬੇਹੱਦ ਹੀ ਸਭ ਲੋਕਾਂ ਦਾ ਹੋ ਗਿਆ ਜੀ, ਐਵੇਂ ਤੁਹਾਨੂੰ ਆਖੀਏ ਕਿਸੇ ਦਾ ਨਹੀਂ ਬਚਿਆ, ਐਵੇਂ ਜਿਹੜੇ ਆ ਝੋਨੇ ਵੱਢਣ ਡਏ, ਨਿਰਾ ਭੁੱਕੜ ਹੀ ਆ।
ਹਾਂਜੀ ਹਾਂਜੀ।
ਕਿਸੇ ਦੇ ਵੀ ਦਾਣੇ ਦਾਣੇ।
ਉਹ ਵੀ ਨਾ ਉਹ ਖਾਣ ਜੋਗੇ ਆ ਤੇ ਨਾ ਸੁੱਟਣ ਜੋਗੇ।
ਜੇ ਡੰਗਰਾਂ ਨੂੰ ਪਾਓ ਜਾਂ ਪਰਾਲੀ ਲਿਆ ਜੇ, ਹਾਂਜੀ। ਤੇ ਦੂਜੇ ਤੀਜੇ ਦਿਨ ਹੀ ਉਹਨਾਂ ਦਾ ਡੰਗਰਾਂ ਦਾ ਫੂਸ ਨਹੀਂ ਵੇਖਣ ਨੂੰ ਜੀ ਕਰਦਾ।
ਅੱਛਾ।
ਕਾਲਾ ਸ਼ਾਹ ਮਿੱਟੀ ਤੱਡੀ ਜਾਂਦੀ ਆ।
ਉਹ ਸੜ ਗਏ ਆ ਨਾ ਸਾਰੇ।
ਤੇ ਰੇਬੀ ਚੜ੍ਹ ਗਈ ਆ ਤੇ।
ਹੁਣ ਜਿਸ ਤਰ੍ਹਾਂ ਕਿੱਡੀਆਂ ਕਿੱਡੀਆਂ ਗਾਵਾਂ ਵਾ ਤੇ ਕੋਈ ਪੱਠੇ ਨਹੀਂ ਮਿਲਣ ਦੇ ਇਹਨਾਂ ਨੂੰ ਨਾ ਤੂੜੀ ਤਾੜੀ ਤੇ।
ਤੁਸੀਂ ਹਿਸਾਬ ਲਾ ਲਓ, ਪਿਛਲੀ 27 ਤਰੀਕ ਨੂੰ ਪਾਣੀ ਆਇਆ ਸੀ।
ਹਾਂਜੀ।
ਤੇ ਅੱਜ ਫੇਰ 26 ਹੋ ਗਈ।
26 ਹੋ ਗਈ।
2 ਮਹੀਨੇ ਹੋ ਗਏ ਆ।
ਹਾਂਜੀ।
2 ਮਹੀਨੇ ਹੋ ਗਏ ਡੰਗਰਾਂ ਨੂੰ ਹਰਿਆ ਖਾਧੇ ਨੂੰ।
ਅੱਛਾ।
ਹਾਂਜੀ।
ਠੀਕ ਹੈ।
ਅਜੇ ਹੁਣ ਜਿਹੜੇ ਮਹੀਨੇ ਨੂੰ, ਜਿਹੜੇ 20 ਦਿਨਾਂ ਨੂੰ ਬਰਸਨ ਹੋਣਾ ਜੀ।
ਹਾਂਜੀ ਹਾਂਜੀ।
ਹਾਂਜੀ, ਉਹੋ ਹੀ ਕੁਛ ਹੋਇਆ।
ਠੀਕ ਹੈ।
ਹਾਂਜੀ।
ਬਾਕੀ ਚਲੋ ਸਮਾਂ ਲੰਘ ਹੀ ਜਾਣਾ ਵਾ। ਇਹ ਆ ਵੀ ਚਲੋ ਸਾਥ ਦਿੱਤਾ ਸਾਰੇ ਵੀਰਾਂ ਭਰਾਵਾਂ ਨੇ।
ਬੜਾ ਸਾਥ ਦਿੱਤਾ।
ਕਹਿਣ ਦਾ ਭਾਵ ਇਹ ਆ ਵੀ ਜਿਸ ਤਰ੍ਹਾਂ ਆਹ ਗਾਵਾਂ, ਜਿਸ ਤਰ੍ਹਾਂ ਤੁਸੀਂ ਚੰਗੀਆਂ ਗਾਵਾਂ ਰੱਖਦੇ ਜੇ, ਤੇ ਇਹੋ ਜਿਹੀਆਂ ਗਾਵਾਂ ਨੂੰ ਥੋੜ੍ਹਾ ਜਿਹਾ ਪ੍ਰਭਾਵ ਜ਼ਿਆਦਾ ਪੈਂਦਾ ਫਿਰ।
ਹਾਂਜੀ ਹਾਂਜੀ। ਉਹ ਤਾਂ ਫਿਰ ਹੈ ਹੀ ਆ, ਤੁਹਾਨੂੰ ਪਤਾ ਹੀ ਆ।
ਹਾਂ, ਹੁਣ ਕੋਈ ਤੇ ਚਲੋ ਬਾਕੀ ਜੋ ਕੁਦਰਤ ਦੇ ਰੰਗ ਹਨਾ।
ਹਾਂਜੀ। ਮਹਾਰਾਜ ਦੇ ਰੰਗ।
ਕਰੀਏ ਫਿਰ ਸ਼ੁਰੂ ਹਨਾ। ਬਾਕੀ ਇੱਧਰਲੇ ਏਰੀਏ 'ਚ ਸਭ ਤੋਂ ਜ਼ਿਆਦਾ ਮੇਨ ਜਿਹੜਾ ਪਾਣੀ ਦਾ ਅਸਰ ਆ ਪਿੰਡ ਧੂਰੀਆਂ ਜਿਹੜਾ ਵਾ, ਨੀਵੇਂ ਪਿੰਡ 'ਚ ਆ ਇਹ, ਤਾਂ ਕਰਕੇ ਇੱਥੇ ਜਿਹੜਾ ਜ਼ਿਆਦਾ ਅਸਰ ਹੋਇਆ ਵਾ।
ਤੇ ਆਹ ਝੋਟੀ ਜਿਹੜੀ?
ਇਹ ਪਹਿਲਾ ਸੂਆ ਵੀਰ ਜੀ।
ਅੱਛਾ, ਪਹਿਲਾ ਸੂਆ ਹੈ।
ਹਾਂਜੀ, ਸੂਈ ਨੂੰ ਹੋਏ ਹੋਣਗੇ 20 ਦਿਨ।
ਅੱਛਾ,
ਮਗਰ ਕੱਟਾ ਰਹੂ ਬੱਚਾ ਇਹਦਾ ਬੱਚਾ।
ਠੀਕ ਹੈ।
ਦੁੱਧ 8 ਕਿਲੋ ਹੋਊਗਾ, 7 ਕਿਲੋ ਕਰਕੇ ਆਪਾਂ ਗਰੰਟੀ ਦੇਵਾਂਗੇ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ।
ਹਾਂਜੀ, ਪੱਕਾ 7 ਕਿਲੋ।
ਬਾਕੀ ਚੰਗੀ ਸੋਹਣੀ ਝੋਟੀ ਆ, ਗੋਲ ਸਿੰਗ ਦੀ ਆ।
ਹਾਂਜੀ, ਪਹਿਲਾ ਸੂਆ।
ਤੇ ਆ ਮਗਰ ਕੀ ਜੇ?
ਕੱਟਾ।
ਮਗਰ ਕੱਟਾ, ਲੋਹਾ ਕੱਟਾ ਹੈ।
ਹਾਂਜੀ।
ਤੇ ਥਣ ਇਹਦੇ ਦੇਖ ਸਕਦੇ ਜੇ ਕਰੀ, ਥੋੜਾ ਡਰਦੀ ਆ ਸਾਡੇ ਕੋਲੋਂ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਹੀ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਇਹਦੇ ਆ ਖੁੱਡੇ 'ਚ ਥੋੜਾ ਫਰਕ ਜਾਪਦਾ ਜੇ।
ਹਾਂਜੀ, ਇਹ ਸ਼ੁਰੂ ਤੋਂ ਖੁੱਡਾ ਬੈਠਾ ਨੇ।
ਸ਼ੁਰੂ ਤੋਂ ਕਹਿੰਦੇ ਵੀ ਖੁੱਡਾ ਥੋੜਾ ਬੈਠਾ ਆ।
ਹਾਂਜੀ, ਹੋਰ ਇਹਨਾਂ ਤੋਰ ਤੋਰ 'ਚ ਕੋਈ ਫਰਕ ਨਹੀਂ ਹੈਗਾ।
ਕੋਈ ਨਹੀਂ, ਦਿਖਾ ਦਿੰਦੇ ਤੁਹਾਨੂੰ ਹੁਣ। ਉਹ ਦੇਖ ਸਕਦੇ ਹੋ ਫਰਕ ਹੈਗਾ ਜਿਹੜਾ। ਬਾਕੀ ਇਹ ਵੀ ਚਲੋ ਜਿਹੜੀ ਚੀਜ਼ ਸਾਹਮਣੇ ਦਿਖਦੀ ਆ ਉਹ ਦੱਸਣਾ ਫਰਜ਼ ਆ ਸਾਡਾ। ਬਾਕੀ ਤੁਸੀਂ ਚੀਜ਼ਾਂ ਆਪ ਵੇਖ ਚਾਖ ਕੇ ਖੜਨੀਆਂ। ਕਈ ਵਾਰੀ ਕਈ ਚੀਜ਼ਾਂ ਨਹੀਂ ਵੀ ਦੱਸੀਆਂ ਜਾਂਦੀਆਂ ਸਾਡੇ ਕੋਲੋਂ, ਕਈ ਰਹਿ ਜਾਂਦੀਆਂ।
ਐ ਸ਼ੁਰੂ ਤੋਂ ਕੋਈ ਗੱਲਬਾਤ ਨਹੀਂ ਹੈ, ਜਿੱਦਾਂ ਮਰਜ਼ੀ ਆ ਵੇਖੋ ਜਮਾਂਦਰੂ ਹੀ ਆ, ਉਹਦਾ ਡਰਦੀ ਹੈ।
ਹਾਂਜੀ, ਬਾਕੀ ਕੋਈ ਇਹ ਨਹੀਂ ਵੀ ਜਾਂ ਕੁਛ। ਹਾਂਜੀ, ਬਾਕੀ ਦੁੱਧ ਤੇ ਚਲੋ ਜਿੰਨਾ ਇਹਨੇ ਦੇਣਾ ਵਾ ਓਨਾ ਹੀ ਦੇਣਾ ਹੈ।
ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਮੁਫਤ ਵਾਲਾ ਹੀ ਕਰ ਦੇਣਾ।
ਕਿੰਨਾ?
ਵੀਡੀਓ ਬੜੇ ਚਿਰ ਪਿੱਛੋਂ ਆਪਾਂ ਪਾਉਣ ਲੱਗੇ ਹਾਂ ਅੱਜ।
ਹਾਂਜੀ
ਜੇ ਇਹਦੇ ਝੋਟੀ ਸਾਰੀ ਸਹੀ ਹੁੰਦੀ ਖੁੱਡੇ ਤੋਂ, ਫਿਰ ਤੇ ਝੋਟੀ ਹੱਥ ਨਾਲ ਰਖਾਉਂਦੀ 85,000 ਦਾ।
ਹਾਂਜੀ ਹਾਂਜੀ,
ਹੁਣ 65 ਦੀ ਦੇ ਦਈਏ,
ਕਰ ਦਈਏ ਉਨੀ ਕੀ ਮਾਨਤਾ ਹੋਰ
ਤੁਸੀਂ ਕਰ ਦਿਓ।
2000 ਛੱਡ ਦਈਏ, 63,000 ਦੀ ਦੇ ਦਈਏ।
ਨਹੀਂ, 63 ਦੀ ਨਾ ਦਈਏ, ਹੋਰ ਘੱਟ ਦਈਏ।
ਅੱਛਾ, ਕਿੰਨੇ ਦੀ?
ਜਿਹੜਾ ਲੋਕੀ ਸੂਆ 'ਚ ਆਖਣ ਚੋਰੇ ਫਿਰ ਓਨੇ ਦੀ ਹੈਗੀ ਹੈ, ਪੂਰੇ 60 ਦੀ ਦੇ ਦਈਏ।
ਅੱਛਾ ਅੱਛਾ, ਪੂਰੇ 60,000 ਦੀ।
ਹਾਂਜੀ,
ਇਹ ਆ ਵੀ ਚਲੋ ਸੱਜਰ ਵੀ ਓਨੇ ਦੀ ਆ, ਗਾਂ ਤੋਕੜ ਵੀ ਓਨੇ ਦੀ ਵਿਕ ਜਾਣੀ ਆ।
ਇਹ ਅਜੇ ਵੀ ਮਹਿੰਗੀ ਹੈ, ਇਹ ਅਜੇ ਵੀ ਮਹਿੰਗੀ ਜਾਪਦੀ ਹੈ।
ਹਾਂਜੀ, ਵੇਖ ਲਓ, ਛੱਡ ਦੋ 1000 2000 ਹੋਰ ਫਿਰ।
ਹਾਂ, ਨਾ ਹੀ 55,000 ਦੀ ਜਾਨ ਦੋ।
ਅੱਛਾ, 55,000 ਦੀ।
ਠੀਕ ਨਾ?
ਆਹ ਦੇਖ ਸਕਦੇ ਚੰਗੀ ਸੋਹਣੀ ਝੋਟੀ ਆ।
ਹਾਂਜੀ, ਅਬ ਮਿਲਦੀ ਨਹੀਂ ਤੋ।
ਤੇ ਹਾਂਜੀ ਹਾਂਜੀ,
ਮੰਨ ਲਓ ਸੂਆ ਚੋ ਜਾਵੇ ਸਿਆਲ ਸਾਰਾ, ਫਿਰ 40-45 ਹਜ਼ਾਰ ਦੀ ਉੱਦਾਂ ਵੀ ਹੈਗੀ ਹੈ।
ਤੇ ਬਾਕੀ ਨਾਲ ਇਹ ਆ ਵੀ ਹੁਣ ਪੱਠੇ ਸ਼ੁਰੂ ਹੋ ਜਾਣੇ ਆ।
ਹਾਂਜੀ, ਪੱਠੇ ਹੁਣ ਦਾ ਹੋਰ 10 ਦਿਨਾਂ ਪੱਠੇ ਤੁਰ ਪੈਣੇ ਆ, 20 ਦਿਨਾਂ ਨੂੰ।
ਤੇ ਚੰਗੀ ਸੋਹਣੀ ਸ਼ਕੀਨ ਝੋਟੀ ਆ। ਤੇ ਆ ਗਾੜੀ ਨੀਰੀ ਤੂੜੀ ਆਪਾਂ ਦੇਖ ਸਕਦੇ ਸਾਰੀ ਖੁਰਲੀ 'ਚ ਪਈ ਆ।
ਹਾਂਜੀ,
ਤੇ
ਇੰਨੇ ਦੀ ਮਿਲਦੀ ਨਹੀਂ, ਬਸ ਇਹਦੇ ਕਰਕੇ ਸਾਨੂੰ ਮਿਲੀ ਹੈ ਤੇ ਇਹਦੇ ਕਰਕੇ ਆਪਾਂ ਦੇ ਦਿੱਤੀ।
ਹਾਂਜੀ ਹਾਂਜੀ, ਜੋ ਚੀਜ਼ ਹੈਗੀ ਆ ਉਹ ਦੱਸਤੀ ਆ। ਤੇ ਉਤਰਾ ਇਹ ਆ ਵੀ ਥੱਲਿਓਂ ਸਫਾਈ 'ਚ।
ਤੇ ਹੈ ਕੋਈ ਡਰ ਫਿਕਰ ਨਹੀਂ ਉਹਦਾ, ਜਿੱਦਾਂ ਮਰਜ਼ੀ ਬਵੇ ਖਲੋਵੇ, ਕੋਈ ਚੱਕਰ ਨਹੀਂ, ਜਮਾਂਦਰੂ ਹੀ ਹੈਗੀ ਉਹ ਤੇ ਸ਼ੁਰੂ ਤੋਂ ਹੀ ਹੈ ਕਿਤੇ।
ਹਾਂਜੀ ਹਾਂਜੀ, ਤੇ ਉਤਰਾ ਜੰਮੀ ਪਲੀ ਚੰਗੀ ਆ,
ਤੇ ਸੋਹਣ ਪੁਣਾ ਵੇਖੋ ਐ ਨਿਆਣੇ ਆਸੇ ਹੈ। ਸੂਆ ਵੀ ਪਹਿਲਾ ਤੋਂ, ਪਹਿਲਾ ਸੂਆ ਤੋਂ।
ਸੂਆ ਪਹਿਲਾ ਹਨਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਗਾਵਾਂ ਦਿਖਾਈਏ ਹੁਣ। ਤੇ ਆਹ ਵੈੜ ਤਾਜੀ ਸੂਈ ਜਾਪਦੀ ਆ,
ਇਹਨੂੰ ਅੱਜ ਦੂਜਾ ਦਿਨ ਦਾ ਸੂਈ ਤੋਂ ਮਗਰ ਵੱਛੀ ਦੇ ਜੇ ਆਪਾਂ ਮਗਰੋਂ ਵਿਖਾ ਦਿੰਦੇ ਆ।
ਮਗਰ ਇਹਦੇ ਵੱਛੀ, ਤੇ ਸੂਆ ਪਹਿਲਾ।
ਪਹਿਲਾ ਸੂਆ ਤੋਂ 14-15 ਕਿਲੋ ਬੌਲੀ ਦੇ ਸਟਾਰਟਿੰਗ ਹੋਈ।
ਅੱਛਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ, ਪਹਿਲੇ ਸੂਏ ਦੁੱਧ ਵੇਖੋ ਵੀਰ ਜੀ, ਤੁਸੀਂ ਸਿਆਣੇ ਤੋਂ, ਕੱਦ ਵਜਨ ਵੀ ਸੋਹਣਾ, ਬਰੀਡ ਵੀ ਚੰਗੀ ਹੈ, 20-22 ਕਿਲੋ ਦੁੱਧ ਨੂੰ ਕੀ ਜਾਂਦਾ ਸਿਆਲ 'ਚ ਪਹਿਲਾ ਸੂਏ।
ਹਾਂਜੀ, ਪਹਿਲੇ ਸੂਏ ਜਿਹੜਾ ਹਨਾ, ਚੰਗੇ ਕੱਦ ਵਜਨ ਚ ਆ, ਸੋਹਣ ਪੁਣੇ ਜੇ ਯਾਤਰਾ ਪੂਰੀ।
ਹਾਂਜੀ
ਤੇ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਆ, ਜੇ ਭਲਾਵੇਂ ਜਿਹੜੀਆਂ ਹਵਾਨੇ ਤੇ ਹੈਗੀਆਂ, ਬਿਲਕੁਲ ਤਾਜੀ ਸੂਈ ਆ।
ਹਾਂਜੀ, ਪਾਪਾ ਬਾਬਾ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਵੱਛੀ ਇਹਦੀ ਉਹ ਬੱਝੀ ਜੇ, ਵੱਛੀ ਹੁਣੇ ਤੁਹਾਨੂੰ ਦਿਖਾ ਦਿੰਦੇ ਇਹਦੀ।
ਹਾਂਜੀ,
ਬਾਕੀ ਪੂਰੀ ਜਵਾਨ ਆ ਜਿਹੜੀ। ਆਹ ਵਾਲੀ ਵੱਛੀ ਆ ਤੇ ਬਿਲਕੁਲ ਤਾਜ਼ੇ ਨਾੜੂ ਜਿਹੜਾ ਨਾਲ ਆ, ਗਿੱਲਾ ਹੀ ਨਾੜੂ ਆ। ਤੇ ਥੱਲਿਓਂ ਵੀ ਚੰਗੀ ਬਣੀ ਆ। 20-22 ਲੀਟਰ ਦੁੱਧ ਜਿਹੜਾ ਇਹਨੇ ਵੀ ਕਹਿੰਦੇ ਵੀ ਭਰੀ ਜਾਣਾ ਹੈ। ਨਵੀਂ ਵੈੜ ਆ, ਗਾਂ ਵੀ 400 ਵਿੱਚ ਆਉਣ ਵਾਲੀ ਆ। ਹਾਂ, ਦੇਖ ਸਕਦੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ।
ਇੱਕ ਹੋਰ ਸਿਫਤ ਵੇਖ ਲਓ, ਜਿੱਧਰੋਂ ਦੀ ਮਰਜ਼ੀ ਬਹਿ ਜਾਓ,
ਠੀਕ ਆ, ਕੋਈ ਗੱਲ ਨਹੀਂ ਆ।
ਕੋਈ ਜਿੱਥੇ ਮਰਜ਼ੀ ਹੱਥ ਫੇਰੋ, ਕੋਈ ਚੱਕਰ ਨਹੀਂ।
ਠੀਕ ਹੈ।
ਆਹ ਸਾਰੀ ਭਾਲੀ ਜੋ ਅਜੇ ਥਣ ਬੜਾ ਵਧੀਆ ਚੰਬੜੀ ਹੈ।
ਇੱਕ ਵਾਰੀ ਜਦੋਂ ਭਲਾ ਭਲਾ ਲੱਥ ਗਈਆਂ
ਹਾਂਜੀ, ਆਹ ਵੇਖੋ ਭਾਲੀ ਆ ਸਾਰੀ।
ਤੇ ਹੋਰ ਹਵਾਨਾ ਜਿਹੜਾ ਸੋਹਣਾ ਲੱਗਣ ਲੱਗ ਪੈਣਾ।
ਹਾਂਜੀ, ਐ ਪੂਰਾ ਹੱਥ 'ਚ ਥਣ ਆਉਂਦਾ ਵਧੀਆ ਮੁੱਠ ਦੀ ਚਵਾਈ ਵਾਲਾ।
ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਵੀ ਛੋਟਾ ਜਿਹਾ ਹੀ ਅੱਜ 80 ਦੀ ਦੇ ਦਈਏ।
ਕਿੰਨਾ ਕੁ? 75,000 ਦੀ ਦੇ ਦਈਏ।
ਬਾਹਲੀ ਛਾਲ ਮਾਰਤੀ ਫਿਰ।
ਜਾਣ ਦੀ ਕੁਛ ਨਹੀਂ ਹੁੰਦਾ,
ਚਲੋ ਤੁਸੀਂ ਕਹਿ ਤਾਂ ਰਹੇ ਕੋਈ ਗੱਲ ਨਹੀਂ, ਛਾਲ ਜਾਰੀ ਮਾਰਤੀ
ਕੁਛ ਨਹੀਂ ਹੁੰਦਾ, ਜਾਣ ਦੀ ਵਾਹਵਾ ਦਿਨਾਂ ਬਾਅਦ ਪਾਈ ਆ ਵੀਡੀਓ।
ਕੋਈ ਗੱਲ
ਤੇ ਆਹ ਤੇ ਉਹ ਤੋਂ ਵੀ ਤਗੜੀ ਹੈਗੀ, ਚੰਗੀ ਕਮਾਲ ਦੀ ਇਹ ਵਾਲੀ ਤੇ
ਇਹਦੇ ਜਿੰਨੀ ਸਿਫਤ ਕਰ ਲਓ ਉਨੀ ਥੋੜੀ ਜੋ।
ਤੁਹਾਡੇ ਤੋਂ ਵੀ ਵੱਡੀ ਹੈ ਤੇ।
ਹਾਂਜੀ, ਇਧਰ ਵੇਖ ਲਓ,
ਹਾਂ, ਦੇਖ ਸਕਦੇ ਵੀਰ ਦੇ ਬਰਾਬਰ ਹੀ ਆ ਜਿਹੜੀ ਪੂਰੀ।
ਦੰਦਾਂ ਨੂੰ ਵੀ ਛਿੱਦੀ।
ਅੱਛਾ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਐਵੇਂ ਤਾਂ ਝੂਠ ਮਾਰੀ ਜਾਈਏ, ਉਹ ਵੱਛੀ ਨੂੰ ਮਗਰ ਕੋਈ 20 ਦਿਨਾਂ ਦੀ ਲਾ ਲੇ, ਕੋਈ ਮਹੀਨੇ ਦੀ ਲਾ ਲੇ, ਮਹੀਨੇ ਦੇ ਅੰਦਰ ਬਾਹਰ ਹੈਗੀ।
ਅੱਛਾ ਅੱਛਾ, ਉਹ ਵੱਛੀ ਆ ਜਿਹੜੀ, ਉਹ ਵੱਜੀ ਜਰਸੀ ਵੱਛੀ ਆ ਇਹਦੇ ਮਗਰ।
ਹਾਂਜੀ, ਜਰਸੀ ਵੱਛੀ। ਹਾਂਜੀ, ਵੀਡੀਓ ਵੀ ਆਪਣੇ ਕੋਲ ਹੈਗੀ ਸੂਈ ਦੀ, ਸਾਰਾ ਕੁਛ ਹੈਗਾ ਜੋ, ਸਾਰਾ ਕੁਛ ਹੈਗਾ ਜੋ ਸੁੱਟੀ ਦੀ ਵੀ ਸਾਰਾ ਕੁਛ ਹੈਗਾ ਜੀ ਆਪਣੇ ਕੋਲ ਵੀਡੀਓ।
ਅੱਛਾ, ਸੂਈ ਦੀ ਵਗੈਰਾ ਵੀਡੀਓ ਤੁਹਾਡੇ ਕੋਲ ਹੈਗੀ। ਅੱਛਾ, ਤੇ ਹੁਣ ਦੁੱਧ
ਹਾਂਜੀ, ਦੁੱਧ ਉਹ 30 ਕਿਲੋ ਤਿਆਰ, ਆਪਾਂ 28 ਕਿਲੋ ਕਰਕੇ ਦੇਵਾਂਗੇ।
ਤਿਆਰ ਜਿਹੜਾ? ਅੱਛਾ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਹਨਾ?
ਹਾਂਜੀ, ਦੋ ਟਾਈਮ ਚੋਵੇ ਕੋਈ ਤਿੰਨ ਟਾਈਮ ਚੋਵੇ, ਕੋਈ ਚੱਕਰ ਨਹੀਂ ਆਪਾਂ ਨੂੰ, ਤਸੱਲੀ ਕਰਨੀ।
ਠੀਕ ਹੈ, ਪਰ ਇਹ ਤੇ ਦੁੱਧੋਂ ਵੱਧ ਸਕਦੀ ਹੈ ਜੀ ਹਨਾ?
ਮੈਂ ਕਿਹਾ ਤੁਸੀਂ ਵੀਰ ਜੀ ਹੋਰ 15-20 ਦਿਨ ਖਲੋ, ਇੱਕ ਠੰਡ ਉਤਰ ਆਉਣੀ, ਇੱਕ ਬਰਸਨ ਹੋਣ ਦੋ। ਇਹੋ ਦੁੱਧ ਵੱਛੀ ਦੇ ਪਹਿਲੇ ਸੂਏ 32 ਕਿਲੋ ਦਿੱਤਾ, ਪਹਿਲੇ ਸੂਏ 32 ਕਿਲੋ ਵੱਛੀ ਨੇ ਦੁੱਧ ਦਿੱਤਾ।
ਅੱਛਾ, ਪਹਿਲੇ ਸੂਏ 32 ਲੀਟਰ ਤੇ ਰਹੀ ਹੈ ਤੇ ਐਰਕੀ ਤੇ ਅਜੇ ਦੁੱਧੋਂ ਵੱਧ ਜੂਗੀ ਹਨਾ ਐਰਕੀ।
ਹਾਂਜੀ, ਤੁਹਾਨੂੰ ਦੱਸਿਆ ਜਿੱਦਣ ਦੀ ਸੂਈ ਉਦੋਂ ਦਾ ਹਰਿਆ ਪਿਆ ਹੀ ਨਹੀਂ।
ਤੇ ਨਾਲੇ ਬਿਲਕੁਲ ਪਾਣੀ ਵਾਲੇ ਟਾਈਮ 'ਚ ਸੂਈ ਆ, ਤੇ ਉਦੋਂ ਫਿਰ ਕੀ ਪਸ਼ੂ ਫਿਰ ਸਥਿਤੀ ਫਿਰ ਸਹੀ ਨਹੀਂ ਰਹਿੰਦੀ ਪੂਰੀ।
ਹਾਂਜੀ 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 ਹਾਂਜੀ, ਕੋਈ ਰੱਸੀ ਰੱਸੀ ਨਹੀਂ ਪਾਉਣੀ ਇਹਨੂੰ, ਉੱਦਾਂ ਹੀ ਸੂਈ।
ਤੇ ਇੱਕ ਵਾਰੀ ਤੁਹਾਨੂੰ ਇਹਦੀਆਂ ਦਿਖਾਈਆਂ ਨਿਸ਼ਾਨੀਆਂ, ਆਹ ਦੇਖ ਸਕਦੇ ਜੀ, ਚੰਗੀ ਮੋਟੀ ਮਿਲਕ ਵੇਨ ਲੱਗੀ ਆ।
ਬਸ ਕੈਮਰੇ ਤੋਂ ਡਰਦੀਆਂ ਮਾੜੀ ਜਿਹੀ, ਹੋਰ ਕੋਈ ਚੱਕਰ ਨਹੀਂ ਹੈਗਾ।
ਤੇ ਚਵਾਈ ਉਤਰਾ ਕਿੰਨੇ ਕੁ ਵਜੇ ਦੀ ਹੋਈ ਇਹਨਾਂ ਦੀ?
ਸਵੇਰੇ 5 ਵਜੇ ਦੀ।
ਸਵੇਰੇ 5 ਵਜੇ। ਹੁਣ ਟਾਈਮ ਦਿਖਾ ਦਈਏ ਇੱਕ ਵਾਰੀ ਫੋਨ ਤਾਂ।
ਐਵੇਂ ਤੁਹਾਨੂੰ ਕਹਿ ਆਹੋ, ਐਵੇਂ ਤੁਹਾਨੂੰ ਕਹਿ ਦਈਏ 6 ਵਜੇ ਦੀ ਹੋਈ, 7 ਵਜੇ ਦੀ ਹੋਈ, 10 ਵਜੇ ਪੂਰੇ।
ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ 9:58 ਹੋਏ ਆ, 10 ਵੱਜ ਗਏ ਆ।
ਹਾਂਜੀ, 10 ਵਜੇ ਜੀ।
ਤੇ 5 ਵਜੇ ਦੀ ਚਵਾਈ ਜਿਹੜੀ ਇਹਨਾਂ ਦੀ ਹੋਈ ਆ, ਕੋਈ ਵੀਰ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੇ। ਨਾਲ ਵੀਰ ਜੀ ਉਹਨਾਂ ਦਾ ਦੁੱਧ ਦਾ ਕੰਮ ਵੀ ਆ, ਸ਼ਹਿਰ ਦੁੱਧ ਖੜਦੇ ਆ, ਫਿਰ ਚਵਾਈ ਟਾਈਮ ਨਾਲ ਕਰਨੀ ਪੈਂਦੀ। ਤੇ ਤੋਰੋ ਹਾਂ ਫਿਰ ਇੱਕ ਵਾਰੀ ਨਾ।
ਸ਼ਾਮ ਤੱਕ ਤੇ ਚੰਗੀ ਤਿਆਰ ਹੋ ਜੂਗੀ ਇਹਦੇ।
ਤੁਰਿਆ ਨਾ ਜਾਊ ਕੋ ਵੀਰ ਜੀ।
ਤੇ ਬਾਕੀ ਇਹ ਛੋਟੇ ਹਾਥੀ 'ਚ ਆ ਜੂਗੀ ਪੂਰੀ,
ਇਹ ਜੀ ਉਹਦੇ ਗੱਡੀ ਤੇ ਆਊ, ਵੱਡੀ ਦੇ।
ਦੂਜੀ ਵੱਡੀ ਗੱਡੀ ਤੇ ਆਉਣੀ। ਇਹ ਆ ਵੀ ਪਸ਼ੂ ਚਲੋ ਆ ਤੇ ਜਾਂਦਾ ਵਾ, ਪਰ ਫਸ ਕੇ ਆਉਂਦਾ ਵਾ ਫਿਰ ਪਸ਼ੂ। ਇਹ ਆ ਵੀ ਚਲੋ ਗੱਡੀ ਮਾਸਾ ਖੁੱਲੀ ਹੋਵੇ ਤੇ ਪਸ਼ੂ ਥੋੜਾ ਖੁੱਲਾ ਚੱਲ ਜਾਂਦਾ। ਆ ਜਾਓ, ਲੈ ਆਓ, ਲੈ ਜਾਓ, ਇੱਕ ਵਾਰੀ ਫੇਰ ਤੋਰ ਦਿਓ, ਦੁਬਾਰਾ ਤੋਰ ਕੇ ਦਿਖਾਈਏ। ਆਹ ਦੇਖ ਸਕਦੇ ਜੀ, ਹਵਾਨੇ ਤੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ। ਲੈ ਜਾਓ, ਇੱਕ ਮਿੰਟ ਰੋਕੋ ਹਾਂ ਵੀਰ ਜੀ ਇੱਥੇ ਤੇ ਕਰੀ। ਆਹ ਦੇਖ ਸਕਦੇ ਜੀ ਹਵਾਨਾ ਇਹਦਾ, ਹਵਾਨੇ ਦੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਵਾ। ਮਿਲਕ ਵੇਨ ਵੀ ਚੰਗੀ ਲੱਗੀ ਆ, ਤੇ ਭਾਵੇਂ ਕੋਈ ਚਵਾਈ ਹੱਥ ਨਾਲ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਕਰ ਲੇ। ਤੇ ਆਪਾਂ ਹਵਾਨਾ ਇਹਦਾ ਲਾਗੇ ਤੋਂ ਦੇਖ ਸਕਦੇ ਹਾਂ ਇੱਕ ਵਾਰੀ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਜੀ ਸਾਰੇ?
ਸਾਰਾ ਕੁਝ ਹੈ ਓਕੇ ਵੀਰ ਜੀ।
ਠੀਕ ਆ,
ਹਾਂਜੀ, ਐ ਹੱਥ ਦੀ ਚਵਾਈ ਹੈ, ਵਧੀਆ ਹੱਥ ਨਾਲ ਚਵਾਈ ਹੁੰਦੀ ਹੈ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓਗੇ।
ਹਾਂਜੀ, ਦੁੱਧ ਦੇ ਹਿਸਾਬ ਨਾਲ, ਗਾਈ ਦੇ ਹਿਸਾਬ ਨਾਲ ਮੁੱਲ ਦਾ ਜਾਇਜ਼ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆ ਜਿਹੜੀ ਗਾਂ ਜੀ?
ਇਹ ਪਹਿਲਾ ਸੂਆ ਵੀਰ ਜੀ।
ਅੱਛਾ,
ਸੂਈ ਨੂੰ ਹੋਏ ਹੋਣਗੇ ਅੱਜ 15 ਦਿਨ।
15 ਦਿਨ।
ਹਾਂਜੀ, ਆਪਣੇ ਕੋਲ ਵੀਡੀਓ ਵੀ ਹੈਗੀ, ਘਰੇ ਗਾਈ ਸੂਈ, ਪਹਿਲਾ ਸੂਆ ਰੋਏ।
ਅੱਛਾ,
ਦੁੱਧ ਹੋਊਗਾ 23 ਤੋਂ 24 ਕਿਲੋ ਹੁਣ ਤਿਆਰ।
ਤਿਆਰ ਮੌਕੇ ਤੇ। ਅੱਛਾ
ਇਹਦੀ ਵੱਛੀ ਮਰ ਗਈ ਦਾ ਚੌਥਾ ਪੰਜਵਾਂ ਦਿਨ।
ਅੱਛਾ
ਹਾਂਜੀ, ਉਹਦੀ ਵੀਡੀਓ ਵੀ ਹੈਗੀ, ਸੂਈ ਦੀ ਵੀ ਹੈਗੀ, ਸਾਰਾ ਕੁਝ ਹੈਗਾ।
ਅੱਛਾ, ਬੱਚਾ ਮਰ ਗਿਆ ਵਾ ਤੇ 4-5 ਦਿਨ ਹੋ ਗਏ ਸੂਈ ਨੂੰ।
ਹਾਂਜੀ, ਵੱਛੀ ਮਰ ਗਈ। ਆਪ ਲਾਉਣ ਨੂੰ ਤਾਂ ਮਗਰ ਹੁਣ ਜੇ ਇੱਥੇ ਜਿਹੜਾ ਮਰਜ਼ੀ ਬੱਚਾ ਬੰਨ ਲਈਏ, ਉਹ ਕੰਮ ਨਹੀਂ ਆਪਾਂ ਕਰਨਾ।
ਠੀਕ ਆ, 4-5 ਦਿਨ ਹੋ ਗਏ ਕਹਿੰਦੇ ਬੱਚਾ ਮਰੇ ਨੂੰ, ਤੇ ਸੂਈ ਨੂੰ ਕੋਈ 15-20 ਦਿਨ ਜਿਹੜੇ ਕਹਿੰਦੇ ਵੀ ਹੋ ਗਏ ਆ।
ਹਾਂਜੀ ਹਾਂਜੀ।
ਤੇ 23-24 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ।
ਇੱਕ ਹੋਰ ਹੀ ਦਾ ਥੋੜਾ ਪੈਰ ਬਣਾਇਆ, ਉਹ ਪੈਰ ਤੋਂ ਮਾੜੀ ਜਿਹੀ ਪੀੜ ਬਣਾਉਂਦੀ ਹੈ, ਲਗਾਉਂਦੀ ਹੈ ਥੋੜਾ ਜਿਹਾ, ਉਹਦਾ ਕੋਈ ਚੱਕਰ ਨਹੀਂ ਹੈਗਾ।
ਅੱਛਾ, ਤਾਜ਼ਾ ਹੀ ਪੈਰ ਬਣਿਆ ਵਾ।
ਹਾਂਜੀ, ਤੇ ਪੈਰ ਬਣਿਆ ਤਾਜ਼ਾ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਤੋਰ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੱਚੇ ਜਗ੍ਹਾ ਤੇ ਅਜੇ ਰੱਖਣ ਵਾਲੀ ਆ ਥੋੜੇ ਕੁ ਦਿਨ, ਉਹ ਤੇ ਹੁਣ ਵੀਡੀਓ ਬਣਾਉਣ ਕਰਕੇ ਵੀਰ ਜੀ ਉਹਨਾਂ ਨੇ ਇੱਧਰ ਲਿਆਂਦੀ ਆ।
ਕੱਚੇ ਥਾਂ ਤੋਰੀਏ ਤੇ ਸੋ ਵਧੀਆ ਤੁਰਦੀ, ਪੱਕੇ ਥਾਂ ਥੋੜਾ ਜਿਹਾ ਕਰਦੀ ਜ਼ਿਆਦਾ।
ਠੀਕ ਹੈ, ਉਸ ਤਰ੍ਹਾਂ ਕੱਦ ਕਾਠ ਇਹਦਾ ਵੀ ਪੂਰਾ ਘੋੜੀਆਂ ਵਰਗਾ ਹੀ ਆ, ਪੂਰੀ ਜਵਾਨ ਆ।
ਹਾਂਜੀ। ਬਾਈ ਵੀਰ ਜੀ ਤੁਸੀਂ ਵੇਖੋ ਜਾਤ ਨਸਲ ਵੇਖੋ, ਬਰੀਡ ਵੇਖੋ ਵੱਛੀ ਦੀ।
ਹਾਂਜੀ
ਇਹ ਜੇ ਪੀੜ ਨਾ ਬਣਾਵੇ ਥੋੜੀ, ਪੈਰ ਕਰਕੇ ਔਲ ਜੀ ਬਣਾਉਣ ਡਈ ਆ, ਹੁਣ ਵੱਛੀ ਨੇ 27 28 ਕਿਲੋ ਤੇ ਚੱਲ ਜਾਣਾ ਇਹਨੇ।
ਹਾਂਜੀ ਹਾਂਜੀ, ਇੱਕ ਪੱਠੇ ਪੁੱਠੇ ਚੰਗੀ ਤਰ੍ਹਾਂ ਪੈ ਜਾਣ ਤੇ ਇੱਕ ਇਹਦਾ ਪੈਰ ਸੈੱਟ ਹੋ ਜਾਏ ਤੇ ਦੁੱਧ ਇਹਨੇ ਚੰਗਾ ਕਰ ਜਾਣਾ।
ਹਾਂਜੀ।
ਥਣ ਇਹਦੇ ਵੀ ਦੇਖ ਸਕਦੇ ਆਪਾਂ।
ਕੈਮਰੇ ਤੋਂ ਬੜੇ ਡਰਦੀਆਂ ਤਾਂ ਹੈ ਠੰਡੀਆਂ ਸੀਲ, ਕੋਈ ਚੱਕਰ ਨਹੀਂ ਹੈਗਾ, ਪਰ ਰੱਸੀ ਪਾਓ ਪਰ ਨਾ ਪਾਓ, ਦੋਵੇਂ ਫੜ ਜਾਓ, ਦੋਵੇਂ ਪਾਸੇ ਬਹਿ ਚਵਾਈ ਕਰੀਦੀ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਕਰਾਂਗੇ ਜਾਇਜ਼ ਹੀ, ਬਿਲਕੁਲ ਛੋਟਾ ਜਿਹਾ ਹੀ।
ਅੱਛਾ।
ਉਹ ਫੋਨ ਤੇ ਕਰ ਲਾਂਗੇ ਜਿਹੜੇ ਵੀਰ ਭਰਾ ਨੂੰ ਪਸੰਦ ਹੋਊ, ਕਿਉਂਕਿ ਪੈਰ ਤੋਂ ਮਾੜੀ ਜਿਹੀ ਲੰਗਾਉਂਦੀ ਆ, ਠੀਕ ਹੈ ਨਾ।
ਅੱਛਾ, ਉਸ ਹਿਸਾਬ ਨਾਲ ਇਹਦਾ ਰੇਟ ਹੋ ਜਾਊਗਾ ਹਨਾ।
ਆਹੋ, ਉਸ ਹਿਸਾਬ ਨਾਲ ਰੇਟ ਕਰ ਲਾਂਗੇ ਕੋਈ ਨਾ, ਫੋਨ ਵਾਲੇ ਰੇਟ ਬਿਲਕੁਲ ਜਾਇਜ਼ ਕਰਾਂਗੇ ਵੱਛੀ ਦਾ।
ਕੋਈ ਵੀਰ ਫੋਨ ਲਾ ਲੇ ਚਲੋ ਇੱਕ ਵਾਰੀ ਹਨਾ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਚਾਰੇ ਸੂਈਆਂ ਵਾ, ਆਪਣੀ ਕੋਈ ਤਸੱਲੀ ਕਰਕੇ ਹਨਾ।
ਚਾਰ ਤਸੱਲੀ ਕਰਕੇ ਖੜੇ ਸਾਰੀਆਂ, ਤਿੰਨ ਪਹਿਲੇ ਸੂਏ ਆ, ਦੋ ਵਹਿੜਾਂ ਪਹਿਲੇ ਸੂਏ, ਇੱਕ ਝੋਟੀ ਪਹਿਲਣ ਆ ਤੇ ਵੱਡੀ ਗਾਂ ਵੀ ਦੂਜੇ ਸੂਏ।
ਤੇ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।